ਮੈਂ ਬਾਈ ਨਾਲ ਪਲੱਸ ਟੂ 'ਚ ਪੜ੍ਹਿਆ ਜੀ, ਮੇਰੇ ਸੀਨੀਅਰ ਸੀਗੇ ਵਿੱਦਿਆ ਭਾਰਤੀ ਸਕੂਲ 'ਚ ਜੀ। ਬਾਈ ਦਾ ਉਦੋਂ ਨੇਚਰ ਦੇਖ ਕੇ ਮੰਨ ਕੇ ਉਹਨੂੰ ਕਦੇ ਵੀ ਹਾਰ ਮਨਜ਼ੂਰ ਨਹੀਂ ਸੀਗੀ। ਮੰਨ ਲਓ ਜਦੋਂ ਵੋਟਾਂ 'ਚੋਂ ਹਾਰਿਆ ਬਾਈ, ਉਹਨੂੰ ਥੋੜ੍ਹਾ ਬਹੁਤ ਚਲੋ ਹੁੰਦਾ ਹੀ ਹੈ, ਜਦੋਂ ਟਰੈਕਟਰ ਪਾ ਕੇ ਆਸ਼ਾ ਮਗਰ ਖਿੱਚਿਆ ਬਾਈ ਨੂੰ ਬਹੁਤ, ਮਤਲਬ ਅੰਦਰ ਅਸੀਂ ਸੀਗੇ, ਮੈਂ ਟੀਮ 'ਚ ਹੀ ਹਾਂ ਜੀ ਉਹਨਾਂ ਦੀ 'ਚ। ਬਾਈ ਬਹੁਤ ਮਤਲਬ ਕਿ ਦੱਸਦਾ ਨਹੀਂ ਸੀ ਕਿਸੇ ਨੂੰ, ਪਰ ਉਹ ਅੰਦਰੋਂ ਅੰਦਰ ਹੀ ਬਹੁਤ ਉਹ ਸੀਗਾ। ਪਰ ਉਹਨੂੰ ਇੱਕ ਗੱਲ ਸਿਖਾਈ ਸੀ, ਕਹਿੰਦਾ ਜ਼ਿੰਦਗੀ ਦੇ ਵਿੱਚ ਤੁਸੀਂ Positive ਰਹਿਣਾ, ਨੈਗੇਟਿਵ ਤੁਸੀਂ ਕਦੇ ਨਹੀਂ ਸੋਚਣਾ। ਬਾਈ ਦੀ ਉਹ ਗੱਲ ਲੈ ਕੇ ਅੱਜ ਵੀ ਸਾਨੂੰ ਜ਼ਿਆਦਾ, ਅਸੀਂ ਥੋੜ੍ਹੇ ਜਿਹੇ ਭੋਲੇ ਸੀਗੇ, ਬਾਈ ਨੂੰ ਸੱਚ ਕਹਿਣ ਤੋਂ ਡਰਦੇ ਸੀ, ਕਿਉਂ ਬਾਈ ਨੇ ਜਿਹੜਾ ਸੋਚ ਲਿਆ ਉਹ ਕਰਦਾ ਸੀ, ਉਹਨੇ ਕਰਕੇ ਰਹਿਣਾ ਸੀ, ਚਾਹੇ ਮੰਮੀ ਡੈਡੀ ਵੀ ਬਹੁਤ ਕੇਰਾ। ਅੱਜ ਇੱਕ ਸਾਲ ਹੋ ਗਿਆ ਬਾਈ ਨੂੰ, ਬਥੇਰਾ ਅਸੀਂ ਜਾਂਦੇ ਹਾਂ ਜੀ, ਮਿਲ ਕੇ ਆਉਣਾ ਮਾਤਾ ਜੀ ਨੂੰ, ਤਾਇਆ ਜੀ ਮੇਰੇ ਗੁਆਂਢੀ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਜੀ ਸਾਡੀ। ਤਾਂ ਅੱਜ ਕਹਿਣ ਦੀ ਭਾਵ ਮੈਂ ਪੰਜਾਹ ਮੁੰਡੇ ਲੈ ਕੇ ਇੱਥੇ ਆਇਆ ਤਾਂ ਸ਼ਰਧਾਂਜਲੀ ਦਿੱਤੀ ਜੀ। ਤਾਂ ਬਾਈ ਨੂੰ ਅੱਜ ਯਾਦ ਕਰਕੇ ਜੀ ਮਨ ਤਾਂ ਦੁਖੀ ਹੁੰਦਾ, ਇਕੱਲਾ ਉਹ ਨਹੀਂ ਸਾਰਿਆਂ ਨੂੰ, ਪਰ ਬਾਈ ਹਾਰ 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 ਗਿਆ ਸੀ, ਕਿਸਮਤ ਨੇ ਬਾਈ ਨੂੰ ਕਦੇ ਨਹੀਂ ਹਰਾਇਆ। ਹਾਰ ਕੇ ਵੀ ਬਾਈ ਦੇਖ ਲਓ ਕਿਸਮਤ ਐਡੀ ਸੀ, ਬਾਈ ਜਿੱਤ ਗਿਆ।
ਮਤਲਬ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਜਦੋਂ ਉਹਨਾਂ ਦੀ ਹਾਰ ਤੋਂ ਬਾਅਦ ਟਰੋਲ ਵੀ ਕੀਤਾ ਹਨਾ ਕਿਤੇ ਨਾ ਕਿਤੇ, ਲੇਕਿਨ ਉਹਨਾਂ ਨੂੰ ਸਪੋਰਟ ਵੀ ਉਨੀ ਓਨੀ ਹੀ ਸੀਗੀ ਹਨਾ, ਚਾਹੇ ਉਹ ਅੱਜ ਨਹੀਂ ਹੈ।
ਬਿਲਕੁਲ, ਹਾਂਜੀ ਹਾਂਜੀ, ਉਹ ਗੱਲਾਂ
ਆਡੀਅੰਸ ਗਵਾਹੀ ਹੈ, ਮਤਲਬ ਜਿੰਨੇ ਵੀ ਅੱਜ ਇੱਥੇ ਉਹਦੇ ਚਾਹਣ ਵਾਲੇ ਫੈਨਸ ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ ਨਾ, ਇਹ ਚੀਜ਼ ਦੀ ਗਵਾਹੀ ਹੈ ਕਿ ਸਿੱਧੂ ਨੇ ਜੀ।
ਇੱਕ ਗੱਲ ਹੋਰ ਜੀ, ਅੱਜ ਤੱਕ ਬਾਈ ਨੂੰ ਵਰਤੇ ਹੀ ਗਿਆ, ਜਿੰਨੇ ਵੀ ਆਇਆ ਮੈਂ ਨਾਲ ਹੀ ਲੈਂਦਾ, ਮੈਂ ਕਿਤਾਬ ਲਿਖੀ ਜਾਂਦਾ, ਉਹਦੇ ਵਿੱਚ ਮੈਂ ਸਾਰਾ ਕੁਝ ਇਹਨਾਂ ਦਾ ਚਿੱਠਾ ਸਾਫ਼ ਕਰੂੰਗਾ ਜੀ। ਜਿੰਨੇ ਵੀ ਸਿੰਗਰ ਨੇ, ਜਿੰਨੇ ਵੀ ਕੋਈ ਹੋਰ ਨੇ, ਇਹਨਾਂ ਦੇ ਵਿੱਚੋਂ ਮੰਨ ਕੇ ਚੱਲੋ ਜੀ ਤੁਸੀਂ, ਅੱਜ ਕੋਈ ਸਿੰਗਰ ਨਹੀਂ ਆਇਆ, ਇਕੱਲੀ ਭੈਣ ਨੂੰ ਛੱਡ ਕੇ ਅਫਸਾਨਾ ਖਾਨ ਨੂੰ ਕੋਈ ਨਹੀਂ ਪਹੁੰਚਿਆ ਜੀ। ਜਿਹੜੇ ਬਾਈ ਬਾਈ ਕਰਦੇ ਸੀ ਤੇ ਅੱਜ ਕੋਈ ਵੀ ਨਹੀਂ ਪਹੁੰਚਿਆ ਜੀ, ਜਿਨ੍ਹਾਂ ਦਾ ਪਹੁੰਚਣ ਦਾ ਹੱਕ ਸੀ। ਜੇ ਕਮਿਊਨਿਟੀ ਇਕੱਠੀ ਹੋ ਜੇ ਕੀ ਨਹੀਂ ਕਰ ਸਕਦੀ ਜੀ। ਬਾਈ ਦੇ ਕਿੰਨੇ ਫੈਨ ਹੈ ਜੀ, ਕਿੰਨੇ ਸਿੰਗਰਾਂ ਦੇ ਕਿੰਨੇ ਫੈਨ ਆ, ਆਪਾਂ ਨਾਮ ਨਹੀਂ ਲੈਣਾ, ਚਲੋ ਜੇ ਉਹ ਸਾਰੇ ਕਮਿਊਨਿਟੀ ਇਕੱਠੀ ਹੋ ਜੇ ਕੀ ਨਹੀਂ ਕਰ ਸਕਦੀ ਜੀ। ਸਰਕਾਰ ਉਹਨਾਂ ਮੂਹਰੇ ਕੀ ਹੈ ਜੀ?
ਤੇ ਇੰਡਸਟਰੀ 'ਚ ਤੁਹਾਨੂੰ ਲੱਗਦਾ ਕੋਈ ਹੋਰ ਸਪੋਰਟ ਕਰੇਗਾ?
ਨਹੀਂ ਮੈਂ ਮੈਨੂੰ ਤਾਂ ਨਹੀਂ ਲੱਗਦਾ। ਅੱਜ ਦੇ ਦਿਨ ਮੈਂ ਬਹੁਤ ਮਤਲਬ ਕਿ ਅਸੀਂ ਸਾਰੀ ਟੀਮ ਨੇ ਐਕਸਾਈਟ ਕੀਤਾ ਸੀਗਾ ਵੀ ਹਾਂ ਕੋਈ ਨਾ ਕੋਈ ਸਿੰਗਰ ਤਾਂ ਜ਼ਰੂਰ ਸਾਡਾ ਸਮਰਥਨ ਦੇਣਗੇ। ਬਾਈ ਮਾਖੇ ਨੂੰ ਵੀ ਪਤਾ, ਉਹਨਾਂ ਨੂੰ ਵੀ ਸਾਡੀ ਪੂਰੀ ਫੁੱਲ ਸਪੋਰਟ ਹੈ।
ਹਸਨ ਮਾਨਕ ਵੀ ਆਏ ਸੀ ਅੱਜ, ਤੁਹਾਨੂੰ ਪਤਾ ਲੱਗਾ
ਜੀ ਜੀ ਨਹੀਂ ਮੈਮ, ਉਹਨਾਂ ਨੂੰ ਮੈਂ ਮਿਲਿਆ ਨਹੀਂ ਜੀ, ਮੈਂ ਅੱਜ ਭੀੜ ਕਰਕੇ ਥੋੜ੍ਹਾ ਪਿੱਛੇ ਫਿਰ ਅੱਗੇ ਗਿਆ ਜੀ।
ਜੀ? ਉਹ ਸਿੱਧੂ ਦੀ ਸਮਾਧ ਤੇ ਵੀ ਗਏ ਸੀਗੇ ਤੇ ਹਵੇਲੀ ਵੀ, ਮਤਲਬ ਉਧਰ ਗਏ ਸੀ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹ ਸਪੈਸ਼ਲੀ ਅੱਜ ਦੇ ਦਿਨ ਦੇ ਲਈ ਇੱਥੇ ਪਹੁੰਚੇ ਸੀ।
ਹਾਂਜੀ ਹਾਂਜੀ ਮੈਮ, ਉਹ ਖਿਆਲੇ ਦੀ ਨੇ ਜੀ, ਉਹ ਆਉਂਦੇ ਰਹਿੰਦੇ ਨੇ, ਪਰ ਬਟ ਜਿਹੜਾ ਸੋਚਿਆ ਸੀ ਉਹ ਨਹੀਂ ਹੋਇਆ ਜੀ। ਸਿੰਗਰ ਵੀ ਮਤਲਬ ਜੀ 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 ਉਹਨਾਂ ਦਾ ਤਾਂ ਫਿਰ ਘਰ ਹੁਣ ਸਾਡਾ ਬਣਿਆ ਹੀ ਹੈ ਜੀ, ਇਹਨਾਂ ਦੀ ਸਪੋਰਟ ਹੈ ਜੀ ਸਾਰਿਆਂ ਦੀ, ਸਾਡੀ ਸਪੋਰਟ ਕਰਕੇ ਅੱਜ ਸਾਲ ਹੋ ਗਿਆ।
ਨਹੀਂ, ਮਗਰ ਸਿੱਧੂ ਦੇ ਚਾਹਣ ਵਾਲੇ ਇੰਨੇ ਕਿ ਸਿੱਧੂ ਨੂੰ ਇੰਨਾ ਪਿਆਰ ਮਿਲਦਾ।
ਮਾਤਾ ਜੀ ਦੇਖੋ ਤੁਸੀਂ ਕਿੱਡਾ ਮਤਲਬ ਇਹਨਾਂ ਨੂੰ ਦੇਖ ਕੇ ਖੁਸ਼ ਹੁੰਦੇ ਨੇ, ਆਪਦਾ ਸਿੱਧੂ ਦੇਖਦੇ ਨੇ ਵੀ ਹਾਂ ਮੇਰੇ ਪੁੱਤ ਨੇ, ਤਾਂ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਦੇਖ ਲਓ ਜੀ ਮਾਤਾ ਜੀ ਦੀ ਬਸ ਸਿਹਤ ਠੀਕ ਆ ਜੀ। ਅੰਕਲ ਜੀ ਦੇ ਸਟੰਟ ਪੈ ਗਏ, ਮਤਲਬ ਅੰਕਲ ਜੀ ਥੋੜ੍ਹੇ ਜਿਹੇ, ਮਾਤਾ ਜੀ ਉਹਨਾਂ ਨੂੰ ਐਕਟਿਵ ਰੱਖਦੇ ਨੇ, ਅੰਕਲ ਜੀ ਰਾਤ ਨੂੰ ਨਹੀਂ ਸੌਂਦੇ ਨਹੀਂ ਗੇ। ਜਦੋਂ ਉਹਨਾਂ ਦੇ ਅੰਕਲ ਜੀ ਅੱਜ ਮੈਨੂੰ ਐਂ ਲੱਗਦਾ ਜੀ ਇੱਕ ਵਾਰੀ ਉਹਨਾਂ ਦੇ ਰੂਮ 'ਚ ਗਏ ਨੇ, ਸਾਲ ਹੋ ਗਿਆ ਜੀ ਕਦੇ ਰੂਮ 'ਚ ਨਹੀਂ ਗਏ।
ਤੁਸੀਂ
ਨਹੀਂ ਨਹੀਂ ਅੰਕਲ ਜੀ, ਫਾਦਰ ਸਾਹਿਬ ਜੀ ਮਤਲਬ ਕਿ ਹਾਂਜੀ ਹਾਂਜੀ ਨਹੀਂ ਗਏ ਜੀ।
ਸਿੱਧੂ ਦੇ ਫਾਦਰ ਸਾਹਿਬ ਸਿੱਧੂ ਦੇ ਰੂਮ 'ਚ ਨਹੀਂ ਗਏ, ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ ਇੱਕ ਵਾਰੀ ਗਏ ਨਹੀਂ ਜੀ। ਮਤਲਬ ਉਹਨਾਂ ਦਾ ਮਨ ਇੰਨਾ ਦੁਖੀ ਹੁੰਦਾ ਜੀ, ਹੁੰਦਾ ਹੀ ਹੈ ਜੀ ਹੁਣ ਜਦੋਂ ਐਡਾ ਜਵਾਨ ਪੁੱਤ ਛੇ ਫੁੱਟ ਦੋ ਇੰਚ ਦਾ ਵਗ ਜੇ ਜੀ, ਤਾਂ ਬਹੁਤ ਦੁੱਖ ਹੁੰਦਾ ਜੀ, ਦੁੱਖ ਇਕੱਲਾ ਘਰਦਿਆਂ ਨੂੰ ਨਹੀਂ, ਸਾਰਿਆਂ ਨੂੰ ਹੈ ਜੀ।
ਤੇ ਕਿਤੇ ਨਾ ਕਿਤੇ ਉਹ ਗੱਲਾਂ ਵੀ ਸੱਚ ਹੋਈਆਂ ਜੋ ਸਿੱਧੂ ਨੇ ਆਪਣੇ ਗਾਣੇ 'ਚ ਕੀਤੀਆਂ ਸੀ, ਦ ਲਾਸਟ ਰਾਈਡ ਦੇ ਵਿੱਚ ਕਹੀਆਂ ਸੀ, ਉਹ ਉਸੇ ਤਰ੍ਹਾਂ ਹੀ ਸੱਚ ਹੋਈਆਂ।
ਬਿਲਕੁਲ ਮੈਮ, ਉਹਨਾਂ ਦੀ ਮੈਂ ਤੁਹਾਨੂੰ ਕਿਹਾ ਸੀ ਕਿ ਬਾਈ ਨੂੰ ਕਦੇ ਹਾਰ ਮਨਜ਼ੂਰ ਨਹੀਂ ਸੀ। ਬਾਈ ਜਿਹੜਾ ਕੁਝ ਸੋਚਦਾ ਸੀ ਉਹ ਕਰਕੇ ਰਹਿੰਦਾ ਸੀਗਾ, ਤਾਂ ਉਹਨੇ ਲਾਸਟ ਜਿਹੜਾ ਸੋਚਿਆ ਉਹਨੇ ਸਾਰਾ ਚਿੱਠਾ ਸਾਫ਼ ਕਰਤਾ ਜੀ। ਉਹੀ ਗੱਲਾਂ ਹੋਈਆਂ ਜੀ। ਮਤਲਬ ਕਿ ਕਹਿਣ ਦੀ ਗੱਲ ਹੁੰਦੀ ਹੈ ਨਾ ਜੀ, ਇੱਕ ਆਪਾਂ ਨੂੰ ਅੰਦਰੂਨੀ ਗਿਆਨ ਹੁੰਦਾ ਜੀ। ਉਹ ਜਦੋਂ ਆਪਾਂ ਮੰਨ ਲਓ ਕਿਸੇ ਦੇ ਕਰਮ ਸਹੀ ਹੋਣ, ਅੰਦਰੋਂ ਦਿਲ ਸਾਫ਼ ਹੋਵੇ, ਤਾਂ ਉਹ ਅੰਦਰੂਨੀ ਗਿਆਨ ਆਟੋਮੈਟਿਕ ਆਪਣਾ ਉਹ ਚੀਜ਼ਾਂ ਦੇਖਣ ਲੱਗ ਜਾ। ਜਿਵੇਂ ਕਿ ਪਹਿਲਾਂ ਮਹਾਂਪੁਰਖ ਜੀ ਬਾਬਾ ਕਰਮ ਸਿੰਘ, ਉਹਨਾਂ ਨੂੰ ਪਤਾ ਸੀਗਾ ਸਾਰਾ, ਉਹਨਾਂ ਨੇ ਸਾਰਾ ਅੰਦਰੂਨੀ ਗਿਆਨ ਜਿਵੇਂ ਦੱਸਿਆ ਉਵੇਂ ਉਹਨਾਂ ਦਾ ਕਬੂਲ ਹੋਇਆ ਸਾਰਾ ਕੁਝ, ਉਵੇਂ ਜਹਾਜ਼ ਤੋਂ ਫੁੱਲ ਡਿੱਗੇ ਜੀ, ਸਾਰਾ ਕੁਝ ਉਵੇਂ। ਇੱਦਾਂ ਹੀ ਬਾਈ ਨੂੰ ਸੀਗਾ, ਬਾਈ ਨੂੰ ਕਦੇ ਹਾਰ ਮਨਜ਼ੂਰ ਨਹੀਂ ਸੀ। ਅੰਦਰੂਨੀ ਗਿਆਨ ਉਹਨਾਂ ਨੂੰ ਪਤਾ ਸੀਗਾ ਵੀ ਮੇਰੇ ਨਾਲ ਐਵੇਂ ਐਵੇਂ ਹੋਣਾ। ਜਿਵੇਂ ਕਿ ਤੁਸੀਂ ਲਾ ਰਾਈਡ ਲਾ ਲਓ, ਥਾਰ ਵਾਲੇ ਵੈਪਨ ਲਾ ਲਓ, ਵੀ ਮੇਰੇ ਸਾਈਡ ਵਿੱਚ ਬਾਰ ਹੋਣੇ ਨੇ, ਸਾਰਾ ਕੁਝ ਮੈਮ ਉੱਦਾਂ ਹੀ ਹੋਇਆ ਜੀ। ਹਾਂਜੀ
ਅਸੀਂ ਵੀ ਇਹੀ ਉਮੀਦ ਕਰਦੇ ਹਾਂ ਸਿੱਧੂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ, ਤਾਂ ਕਿ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਥੋੜੀ ਉਮੀਦ ਨਜ਼ਰ ਆਏ ਦੁਨੀਆ ਦੇ ਵਿੱਚ।
ਬਿਲਕੁਲ ਜੀ ਮੈਮ, ਬਿਲਕੁਲ ਬਿਲਕੁਲ, ਸਾਨੂੰ ਵੀ ਵੇਟ ਹੈ ਜੀ। ਚਲੋ ਅਸੀਂ ਐ ਨਹੀਂ ਕਹਿੰਦੇ ਵੀ ਸਾਨੂੰ ਇਨਸਾਫ ਹੁਣ ਮੰਨ ਲਓ ਜਿਹੜੇ ਵੀ ਅੰਦਰ ਹੋਏ ਨੇ ਜੀ, ਦੂਜਿਆਂ ਦਾ ਕਹਿਣ ਦਾ ਭਾਵ ਜਿਹੜਾ ਹੁਣ ਪੰਨੂ ਹੀ ਆ, ਪੰਨੂ ਹੀ ਫੜਿਆ ਜਾਵੇ, ਸਾਨੂੰ ਤਾਂ ਇਹੀ ਉਮੀਦ ਹੈ ਜੀ। ਬਾਕੀ ਮੈਮ ਤੁਹਾਡਾ thank you ਜੀ।